Divya Punjab ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਹਾਂ ਪਰਵਿੰਦਰ ਕੌਰ। ਸੋ ਅਸੀਂ ਅੱਜ ਪਹੁੰਚੇ ਹੈਗੇ ਹਾਂ ਗੁਰਦੁਆਰਾ ਤੱਲਣ ਸਾਹਿਬ, ਸ਼ਹੀਦ ਬਾਬਾ ਨਿਹਾਲ ਸਿੰਘ ਬਾਬਾ ਹਰਨਾਮ ਸਿੰਘ ਜੀ ਦੇ ਗੁਰਦੁਆਰਾ। ਸੋ
ਜਿਵੇਂ ਕੁੱਲ ਜਗਤ ਵਿੱਚ ਅਗਿਆਨਤਾ ਦਾ ਹਨੇਰਾ ਆਪ।
ਕੋਈ ਸਮਰੱਥ ਹਰ ਬਿਨ ਆਨ ਨ ਕੋਈ ਸਮਰੱਥ, ਤੇਰੀ ਆਸ ਤੇਰਾ ਮਨ ਜਾਣ, ਤੇਰੀ ਆਸ ਤੇਰਾ ਮਨ ਜਾਣ। ਮੇਰਾ ਅੰਤਰ ਜਾਮੀ ਜਾਣ, ਪ੍ਰਭ ਮੇਰਾ ਅੰਤਰ ਜਾਮੀ ਜਾਣ।
ਖਿੱਚ ਕੇ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੀ ਇਹ ਸੰਗੀਤ ਅਕੈਡਮਿਕ ਹੈਗੀ ਹੈ, ਇਹਦੇ ਬਾਰੇ ਸਾਨੂੰ ਕੁਝ ਦੱਸੋ।
ਇਹ ਜਿਹੜੀ ਸੰਗੀਤ ਅਕੈਡਮੀ ਹੈ ਨਾ, ਇਹ ਜਿਹੜੇ ਤੱਲਣ ਦੇ ਗੁਰਦੁਆਰਾ ਸ਼ਹੀਦ ਬਾਬਾ ਨਿਹਾਲ ਸਿੰਘ, ਇਹਨਾਂ ਦੇ ਜਿਹੜੇ ਇੱਥੋਂ ਦੇ ਮੈਨੇਜਰ ਨੇ, ਉਹਨਾਂ ਦੇ ਉਪਰਾਲੇ ਨਾਲ ਤਾਂ ਜਿਹੜੇ ਤਹਿਸੀਲਦਾਰ ਆ, ਇਹਨਾਂ ਦੇ ਉਪਰਾਲੇ ਨਾਲ ਇਹ ਅਕੈਡਮੀ ਖੁੱਲ੍ਹੀ ਆ, ਜਿਹਦੇ ਵਿੱਚ ਬੱਚੇ ਫਰੀ ਦੇ ਵਿੱਚ ਇਹ ਸਾਰਾ ਲਾਹਾ ਲੈ ਰਹੇ ਆ।
ਇਹਦੇ ਵਿੱਚ ਉਹ ਗੁਰਬਾਣੀ ਦੀ, ਇਤਿਹਾਸ ਦੀ, ਗੁਰਬਾਣੀ ਦੀ ਸੰਥਿਆ ਦੀ, ਤਬਲੇ ਦੀ, ਗੱਤਕੇ ਦੀ, ਦਸਤਾਰਾਂ ਦੀ ਸਾਰੀ ਸਿਖਲਾਈ ਫ੍ਰੀ 'ਚ ਲੈ ਰਹੇ ਬਿਲਕੁਲ। ਸ਼ਨੀਵਾਰ ਤੇ ਐਤਵਾਰ ਕਲਾਸ ਲੱਗਦੀ ਹੈ ਇੱਥੇ।
ਜੀ, ਕਿੰਨੇ ਬੱਚੇ ਆ ਤੁਹਾਡੇ ਕੋਲ ਇਸ ਟਾਈਮ ਅਕੈਡਮੀ 'ਚ?
ਇਸ ਟਾਈਮ ਸਾਡੇ ਕੋਲ 60 ਕੁ ਬੱਚੇ ਆ, ਜਿਹੜੇ ਜਿੱਦਾਂ ਆਉਂਦੇ ਆ, ਜਾਂਦੇ ਆ, ਆਉਂਦੇ ਜਾਂਦੇ ਨਾ, ਟਾਈਮ ਟਾਈਮ ਸਿਰ ਕਲਾਸਾਂ ਲਾ ਕੇ ਜਾਂਦੇ। ਮਤਲਬ ਕਾਫੀ ਦੂਰ ਦੂਰ ਦੇ ਬੱਚੇ ਆਉਂਦੇ ਇੱਥੋਂ, ਕਿ ਕਰਤਾਰਪੁਰ ਤੋਂ ਵੀ ਜਿਹੜਾ ਵੀ ਮੱਥਾ ਟੇਕਣ ਆਉਂਦਾ, ਜਾਂ ਸ਼ਨੀ ਐਤਵਾਰ ਉਹ ਇੱਥੇ ਆ ਕੇ ਕਲਾਸ ਲਾ ਕੇ ਜਾਂਦਾ।
ਜਿੱਦਾਂ ਬਾਬਾ ਜੀ ਇਹ ਅਕੈਡਮੀ ਚੱਲ ਰਹੀ ਹੈਗੀ, ਆਪਾਂ ਦੇਖਿਆ ਕਈ ਹੋਰ ਵੀ ਅਕੈਡਮੀਆਂ ਹੈਗੀਆਂ ਵਾ, ਉਹਨਾਂ ਦੇ ਵਿੱਚ ਇਹ ਹੁੰਦਾ ਕਿ ਜਦੋਂ ਬੱਚਿਆਂ ਨੂੰ ਇੱਦਾਂ ਸਿਖਾਇਆ ਜਾਂਦਾ ਤਾਂ ਕੰਪੀਟੀਸ਼ਨ ਵੀ ਰੱਖੇ ਜਾਂਦੇ ਹੈਗੇ ਆ। ਕੀ ਇਸ ਅਕੈਡਮੀ ਵੱਲੋਂ ਦੂਜੀਆਂ ਅਕੈਡਮੀਆਂ ਨਾਲ ਕੰਪੀਟੀਸ਼ਨ ਵੀ ਰੱਖਿਆ ਜਾਇਆ ਕਰਨਗੇ?
ਕੰਪੀਟੀਸ਼ਨ ਤਾਂ ਰੱਖੇ ਜਾਣਗੇ ਜਿਹੜੇ ਹੈਗੇ ਆ, ਪਰ ਇੱਥੇ ਜਿੱਦਾਂ ਸਾਡੇ ਕੋਲ ਪਿਛਲੇ 11 ਤਰੀਕ ਨੂੰ ਪਿਛਲੇ ਮਹੀਨੇ 125 ਬੱਚੇ ਨੇ ਇੱਥੇ ਪੇਪਰ ਦਿੱਤੇ ਆ, ਜਿਹੜੇ ਕਿ ਅਸੀਂ ਫ੍ਰੀ 'ਚ ਇੱਥੇ ਡਿਪਲੋਮੇ ਵੀ ਹੁੰਦੇ ਆ। ਜਿਹੜੇ ਪ੍ਰਾਚੀਨ ਕਲਾ ਕੇਂਦਰ ਚੰਡੀਗੜ੍ਹ ਹੈਗੇ ਨਾ, ਉਹ ਉੱਥੋਂ ਦੇ ਟੀਚਰ ਇੱਥੇ ਪੇਪਰ ਲਾਉਂਦੇ। ਮਤਲਬ ਤੁਸੀਂ ਇਹ ਹਿਸਾਬ ਲਾ ਲਓ, 125 ਬੱਚੇ ਨੇ, ਹਜੇ 6 ਦਸੰਬਰ 'ਚ ਆਰੰਭ ਹੋਈ ਹੈ ਅਕੈਡਮੀ, ਤਾਂ 125 ਬੱਚੇ ਨੇ ਪੇਪਰ ਦਿੱਤੇ ਆ। ਤਾਂ ਜਿੱਦਾਂ ਜਿੱਦਾਂ ਅੱਗੇ ਅੱਗੇ ਜਿੱਦਾਂ ਜਿੱਦਾਂ ਬੱਚੇ ਦਾ ਟੈਲੈਂਟ ਹੋਊਗਾ, ਉੱਦਾਂ ਉੱਦਾਂ ਫਿਰ ਇਹ ਕੰਪੀਟੀਸ਼ਨ 'ਤੇ ਜਾਣਗੇ।
ਜਿਹੜੇ ਗੁਰਦੁਆਰਾ ਸਾਹਿਬ ਦੇ ਰਿਸੀਵਰ ਜੀ ਹੈਗੇ ਆ, ਉਹਨਾਂ ਵੱਲੋਂ ਕਿੰਨਾ ਕੁ ਯੋਗਦਾਨ ਮਿਲ ਰਿਹਾ ਤੁਹਾਨੂੰ?
ਦੇਖੋ, ਸਾਰਾ ਯੋਗਦਾਨ ਤਾਂ ਉਹਨਾਂ ਦਾ ਹੀ ਆ। ਅਸੀਂ ਤਾਂ ਇੱਥੇ ਚਲੋ ਸਾਡੀ ਹੈਗੀ ਆ ਖਾਲਸਾ ਹੈਰੀਟੇਜ ਦੇ ਨਾਂ 'ਤੇ ਅਕੈਡਮੀ। ਸਾਡੇ ਕੋਲ ਜਿੱਦਾਂ ਜਲੰਧਰ ਵੀ ਆ, ਫਗਵਾੜੇ ਵੀ ਹੈਗੀ ਆ, ਸਾਰੀ ਜਗ੍ਹਾ 'ਤੇ ਸਾਡੇ ਫ੍ਰੀ ਪਹਿਲਾਂ ਹੀ ਅਕੈਡਮੀ ਚੱਲ ਰਹੀਆਂ। ਸਾਡੇ ਕੋਲ 200-250 ਬੱਚਾ। ਹੁਣ ਇਸ ਟਾਈਮ ਫਗਵਾੜੇ ਦੇ ਵਿੱਚ ਸਾਡੇ ਕੋਲ 2000 ਬੱਚਾ, ਜਿਹੜਾ ਅਸੀਂ ਗਰਮੀਆਂ ਦੀ ਛੁੱਟੀਆਂ ਦੇ ਕੈਂਪ ਲਾਈਦੇ ਨਾ, ਉਹਦੇ ਵਿੱਚ ਜਿੱਦਾਂ ਅਸੀਂ ਚਾਰ ਸੈਂਟਰ ਬਣਾਈਦੇ ਆ, ਤਾਂ ਚਾਰਾਂ ਸੈਂਟਰਾਂ 'ਚ 400 500 ਇੱਦਾਂ ਬੱਚਾ ਹੁੰਦਾ। ਫਿਰ ਉਹ ਜਦੋਂ ਐਂਡ ਜਿੱਦਾਂ ਹੁਣ ਅਸੀਂ ਲਾਉਣਾ ਹੈ ਇੱਥੋਂ, ਸਾਡਾ ਉੱਥੇ ਵੀ ਚੱਲ ਰਹੀਆਂ ਅਕੈਡਮੀਆਂ, 22 ਤੱਕ ਚੱਲਣੀਆਂ, ਤਾਂ 23 ਤੋਂ ਲੈ ਕੇ ਜਿਹੜੇ ਬੱਚੇ ਜ਼ਿਆਦਾ ਵਧੀਆ ਹੋ ਗਏ, ਫਿਰ ਅਸੀਂ ਉਹਨਾਂ ਨੂੰ ਇੱਕ ਹਫ਼ਤੇ ਲਈ ਡਲਹੌਜੀ ਲੈ ਕੇ ਜਾਈਦੇ। ਇੱਦਾਂ ਹੀ ਜਿਹੜੀ ਇੱਥੋਂ ਦੀ ਜਿਹੜੀ ਆਪਾਂ ਗੱਲ ਕਰੀਏ, ਜੇ ਇੱਥੇ ਬੱਚੇ ਗਾ ਰਹੇ ਆ, ਵੱਧ ਰਹੇ ਆ, ਇਹ ਸਾਰਾ ਤਹਿਸੀਲਦਾਰ ਸਾਹਿਬ ਜਾਂ ਇੱਥੋਂ ਦੇ ਮੈਨੇਜਰ ਆ, ਉਹਨਾਂ ਦੇ ਸਹਿਯੋਗ ਨਾਲ ਹੀ ਖੁੱਲ੍ਹਿਆ, ਤਾਂ ਉਹਨਾਂ ਦੇ ਸਹਿਯੋਗ ਨਾਲ ਹੀ ਵੱਧ ਰਿਹਾ ਸਾਰਾ ਕੁਛ।
ਸੋ ਜਿਹੜੇ ਬੱਚੇ ਸਿਰਫ ਪਿੰਡ ਦੇ ਹੀ ਬੱਚੇ ਹੈਗੇ ਜਾਂ ਹੋਰ ਵੀ ਥਾਵਾਂ ਤੋਂ ਬੱਚੇ ਆਉਂਦੇ?
ਇੱਥੋਂ ਪਿੰਡ ਦੇ ਵੀ ਬੱਚੇ ਹੈਗੇ ਆ, ਤੁਹਾਨੂੰ ਪਹਿਲਾਂ ਦੱਸਿਆ ਕਿ ਕਰਤਾਰਪੁਰ ਹੋ ਗਿਆ, ਇੱਧਰੋਂ ਦੀ ਅਰਬਨ ਸਟੇਟ ਹੋ ਗਿਆ, ਕਈ ਜਿਹੜੇ ਬੱਚੇ ਲਵਲੀ ਇੰਸਟੀਟਿਊਟ ਪੜ੍ਹਦੇ ਉਹ ਵੀ ਬੱਚੇ ਆਉਂਦੇ ਸਿੱਖਣ। ਤਾਂ ਕਈ ਜਿਹੜੇ ਇੱਥੇ ਅਫਸਰ ਵੀ ਹੈਗੇ ਆ, ਕਈ ਜਿਹੜੇ ਅਦਾਰਿਆਂ 'ਚ ਲੱਗੇ ਆ ਸਰਕਾਰੀ, ਉਹ ਵੀ ਸਿੱਖਣ ਆਉਂਦੇ।
ਤੇ ਜਿਹੜੇ ਨਵੇਂ ਬੱਚੇ ਹੋਰ ਆਉਣਾ ਚਾਹੁੰਦੇ ਹੋਣ, ਉਹ ਤੁਹਾਡੇ ਨਾਲ ਕਿੱਦਾਂ ਸੰਪਰਕ ਕਰ ਸਕਦੇ ਆ?
ਉਹ ਜਿੱਦਾਂ ਅਸੀਂ ਥਾਂ ਥਾਂ 'ਤੇ ਉੱਦਾਂ ਬੈਨਰ ਲੱਗੇ ਹੋਏ ਆ, ਅਤੇ ਇੱਥੇ ਜਿੱਦਾਂ ਗੁਰਦੁਆਰਾ ਸਾਹਿਬ ਵੀ ਪੰਪਲੇਟ ਵਗੈਰਾ ਪਏ ਹੁੰਦੇ ਸਾਰੇ ਜਗ੍ਹਾ। ਬਾਕੀ ਜਿੱਦਾਂ ਇੱਕ ਦੂਸਰੇ ਤੋਂ ਬੱਚੇ ਸੰਪਰਕ ਕਰਕੇ ਵੀ ਆ ਜਾਂਦੇ ਆ, ਤਾਂ ਜਿੱਦਾਂ ਜਿੱਦਾਂ ਆਈ ਜਾਂਦੇ ਬੱਚੇ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ।
ਕੋਈ ਸਮਰੱਥ ਹਰ ਬਿਨ ਆਨ ਨ ਕੋਈ ਸਮਰੱਥ, ਤੇਰੀ ਆਸ ਤੇਰਾ ਮਨ ਤਾਣ, ਤੇਰੀ ਆਸ ਤੇਰਾ ਮਨ ਤਾਣ। ਮੇਰਾ ਅੰਤਰ ਜਾਮੀ ਜਾਣ, ਪ੍ਰਭ ਮੇਰਾ ਅੰਤਰ ਜਾਮੀ ਜਾਣ।
ਖਿੱਚ ਕੇ।